ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਆਪਣੇ ਪਿਛਲੇ 2-4 ਦਿਨਾਂ ਤੋਂ ਲਤੀਨਾ ਦੇ ਵਿੱਚ ਇੱਕ ਬਹੁਤ ਵੱਡਾ ਹਾਦਸਾ ਹੋਇਆ ਤੇ ਵੈਸੇ ਤਾਂ ਸਾਰਿਆਂ ਨੂੰ, ਆਪਣੇ ਜਿਹੜੇ ਮੇਰੇ ਵੀਰ ਆਪਣੇ ਇਟਾਲੀਅਨ ਚੈਨਲ ਦੇ ਨਾਲ ਜੁੜੇ ਹੋਏ ਨੇ ਸਾਰੇ, ਉਹਨਾਂ ਨੂੰ ਪਤਾ ਹੀ ਆ ਵੀ ਇੱਕ ਮੁੰਡਾ ਕੰਮ ਕਰਦਾ ਸੀਗਾ ਸੇਰਿਆਂ ਦੇ ਵਿੱਚ ਤੇ ਕੰਮ ਦੇ ਦੌਰਾਨ ਇੱਕ ਮਸ਼ੀਨ ਦੇ ਵਿੱਚ ਹੱਥ ਆਉਣ ਦੇ ਨਾਲ ਵਿਚਾਰੇ ਦੀ ਬਾਂਹ ਕੱਟੀ ਗਈ ਤੇ 1.5 ਘੰਟਾ ਤੇ ਸੇਰਿਆਂ ਦੇ ਵਿੱਚ ਪਿਆ ਰਿਹਾ ਤੇ ਮਾਲਕ ਦੇ ਔਰ ਮਾਲਕ ਦੇ ਮੁੰਡੇ ਨੇ ਚੱਕ ਕੇ ਉਹਨੂੰ ਘਰ ਲਿਜਾ ਕੇ ਸੁੱਟਤਾ ਤੇ ਉਹਦੀ ਬਾਂਹ ਵਿਚਾਰੀ ਬਿਲਕੁਲ ਅਲੱਗ ਹੋ ਗਈ ਸੀ ਤੇ ਉਹਨੂੰ ਉਹਨੇ ਬਾਹਰ ਮਧੇਸੀਆਂ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕੂੜਾਦਾਨ, ਉਹਦੇ ਵਿੱਚ ਸੁੱਟਿਆ। ਤੇ ਬਾਅਦ ਵਿੱਚ ਉਹਦੀ ਘਰਵਾਲੀ ਨੇ ਥੋੜ੍ਹੀ ਮੋਟੀ ਪੈਰਵਾਈ ਕਰਕੇ ਹਸਪੀਟਲ ਵਾਲਿਆਂ ਨੂੰ ਫੋਨ ਕੀਤਾ ਤੇ ਹੈਲੀਕਾਪਟਰ ਵੀ ਚੱਕ ਕੇ ਲਿਜਾ ਕੇ ਉਹਨੂੰ ਰੋਮ ਦੇ ਸੰਤ ਕਮੀਲ ਹਸਪੀਟਲ ਦੇ ਵਿੱਚ ਦਾਖਲ ਕੀਤਾ ਗਿਆ ਤੇ ਜਿਹਦੇ ਕਾਰਨ 2 ਦਿਨਾਂ ਬਾਅਦ ਮੁੰਡੇ ਦੀ ਮੌਤ ਹੋ ਗਈ। ਤੇ ਫਿਰ ਜਾ ਕੇ ਮੁੱਦਾ ਗਰਮੋ ਗਰਮੀ ਵਿੱਚ ਹੋਇਆ ਤੇ ਪਰ ਇਟਾਲੀਅਨ ਗੌਰਮੈਂਟ ਨੇ, ਪੁਲਿਸ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਤੇ ਏਜੰਡਾ ਬਿਲਕੁਲ ਉਹਦਾ ਸੀਲ ਕਰਤਾ, ਬੰਦ ਕਰਤਾ। ਤੇ ਅੱਜ ਲਗਭਗ ਇਟਲੀ ਦੇ ਸਾਰੇ ਗੁਰੂ ਘਰਾਂ ਦੇ ਵਿੱਚ ਅਰਦਾਸ ਕੀਤੀ ਜਾਣੀ ਆ। ਪਰਮਾਤਮਾ ਉਹਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਤੇ ਸੁਮੱਤ ਬਖਸ਼ੇ ਯਾਰ ਆਪਣੇ ਪੰਜਾਬੀ ਭਾਈਚਾਰੇ ਨੂੰ, ਤੇ ਜਿਹੜੇ ਐਦਾਂ ਨਹੀਂ ਕਰਦੇ, ਆਪਾਂ ਇੱਕ ਦੂਜੇ ਦੀ ਲੱਤਾਂ ਵੱਧ ਖਿੱਚਣ ਦੇ ਵਿੱਚ ਹੋਏ ਹੋਏ ਆ ਤੇ ਇੱਕ ਦੂਜੇ ਦਾ ਸਾਥ ਨਹੀਂ ਦਿੰਦੇ। ਜੇ ਕਿਤੇ ਮੌਕੇ ਤੇ ਹੀ ਜਿੱਦਾਂ ਕਿ 1.5 ਘੰਟਾ ਵਿਚਾਰਾ ਮੁੰਡਾ ਸੇਰਿਆਂ ਦੇ ਵਿੱਚ ਦੱਸਣ ਦੇ ਮੁਤਾਬਕ ਵੀ ਪਿਆ ਰਿਹਾ ਤੇ ਕਿਸੇ ਨੇ ਉਹਦੀ ਬਾਤ ਨਹੀਂ ਪੁੱਛੀ। ਜੇ ਕਿਤੇ ਮੌਕੇ ਤੇ ਹੀ ਇੱਕ ਐਂਬੂਲੈਂਸ ਨੂੰ ਫੋਨ ਕਰ ਦਿੱਤਾ ਜਾਂਦਾ ਜਾਂ ਡਾਕਟਰ ਨੂੰ ਬੁਲਾ ਲਿਆ ਜਾਂਦਾ, ਸ਼ਾਇਦ ਮੁੰਡੇ ਦੀ ਜਾਨ ਬਚ ਜਾਂਦੀ। ਬਾਂਹ ਤਾਂ ਚਲੋ ਜਿਹੜੀ ਅਲੱਗ ਹੋ ਗਈ ਸੀ, ਹੋ ਗਈ ਸੀ, ਪਰ ਕਿਸੇ ਮਾਂ ਦਾ ਪੁੱਤ ਨਾ ਜਾਂਦਾ, ਕਿਸੇ ਭੈਣ ਦਾ ਭਰਾ ਨਾ ਜਾਂਦਾ। ਪਰ ਯਾਰ ਸਾਨੂੰ ਇਸ ਗੱਲ ਕੰਨੀ ਵੀ ਗੌਰ ਕਰਨ ਦੀ ਲੋੜ ਹੈ। ਪਰ ਇਹ ਸਿਲਸਿਲਾ ਅੱਜ ਦਾ ਨਹੀਂ, ਇਹ ਸਿਲਸਿਲਾ ਬਹੁਤ ਸਮੇਂ ਤੋਂ ਚੱਲਦਾ ਆਉਂਦਾ ਹੈ। ਕਿਉਂਕਿ ਨਾ ਮੈਂ ਆਪਣੇ ਫਾਦਰ ਸਾਹਿਬ ਨਾਲ ਵੀ ਗੱਲ ਕਰਦਾ ਸੀਗਾ, ਡੈਡੀ ਉਹਨਾਂ ਦੇ ਨਾਲ, ਉਹਨਾਂ ਦਾ ਵੀ ਅੱਜ ਤੋਂ 20 ਸਾਲ ਪਹਿਲਾਂ ਕੰਮ ਦੇ ਉੱਤੇ ਇੱਕ ਹਾਦਸਾ ਹੋਇਆ ਸੀਗਾ, ਉਹ ਵੀ ਖੇਤੀਬਾੜੀ ਨਾਲ ਹੀ ਰਿਲੇਟਡ ਸੀਗਾ ਤੇ ਮੈਂ ਤੁਹਾਨੂੰ ਉਹਨਾਂ ਨਾਲ ਵੀ ਮਿਲਾਉਣਾ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਦੱਸੋ ਤੁਹਾਡੇ ਨਾਲ ਕੀ ਹੋਇਆ ਸੀਗਾ ਅੱਜ ਤੋਂ 20 ਸਾਲ ਪਹਿਲਾਂ, ਮੰਨ ਲਓ ਵੀ?
ਅੱਜ ਤੋਂ 20 ਸਾਲ ਪਹਿਲਾਂ ਮੈਂ ਏਜੰਡੇ ਦੇ ਵਿੱਚ ਕੰਮ ਕਰਦਾ ਸੀਗਾ। ਕੰਮ ਕਰਨ ਦੇ ਦੌਰਾਨ ਇੱਕ ਮਸ਼ੀਨ ਦੇ ਵਿੱਚ ਮੇਰੀਆਂ ਆਹ ਚਾਰੇ ਉਂਗਲੀਆਂ ਵਿੱਚ ਥੇਲੀ ਆ ਗਈ ਸਾਰੀ। ਉਹ ਬਹੁਤ ਔਖਾ ਮੈਂ ਹੱਥ ਕੱਢਿਆ ਵਿੱਚੋਂ। ਕਿਸੇ ਨੇ, ਮੈਂ ਰੌਲਾ ਵੀ ਪਾਇਆ, ਕਿਸੇ ਨੇ ਮੇਰੀ ਮਦਦ ਨਹੀਂ ਕੀਤੀ। ਮਾਲਕਾਂ ਨੂੰ ਕਿਹਾ, ਮੈਂ ਕਿਹਾ ਵੀ ਮੇਰਾ ਹੱਥ ਆ ਗਿਆ, ਕਹਿੰਦੇ ਵੀ ਤੂੰ ਕੁਛ ਨਹੀਂ ਹੁੰਦਾ, ਬੈਠਾ ਰਹਿ। ਮੈਂ ਆਪਣੀ ਗੱਡੀ ਚੱਕੀ, ਆਪਣੇ ਆਪ ਹਸਪਤਾਲ ਚਲਾ ਗਿਆ। ਉੱਥੇ ਜਾ ਕੇ ਇਲਾਜ ਇਲੂਜ ਕਰਵਾਇਆ, ਦਿਖਾਇਆ, ਐਕਸਰੇ ਉਕਸਰੇ ਕਰਵਾਏ। ਲੇਕਿਨ ਪਰਮਾਤਮਾ ਦੀ ਦਇਆ ਨਾਲ ਜੋ ਨਸਾਂ ਨੁਸਾਂ ਦਬੀਆਂ ਸੀਗੀਆਂ, ਜਵਾਨੀ ਦਾ ਜ਼ੋਰ ਸੀਗਾ, ਖੁੱਲ੍ਹ ਗਈਆਂ। ਅਗਰ ਨਾ ਜਾਂਦਾ ਤਾਂ ਮੇਰਾ ਵੀ ਹੱਥ ਕੰਡਮ ਹੋ ਜਾਣਾ ਸੀਗਾ ਕਿ ਮਾਲਕਾਂ ਨੇ ਕੋਈ ਖੈਰ ਨਹੀਂ ਪੁੱਛੀ ਹੈਗੀ, ਬਾਅਦ 'ਚ ਕੋਈ ਨਹੀਂ ਪੁੱਛਦਾ ਹੈਗਾ। ਨਾ ਹੀ ਕੰਮ ਕਰਨ ਵਾਲੇ ਬੰਦੇ ਜਿਹੜੇ ਨਾਲ ਰਹਿੰਦੇ ਆ, ਉਹ ਸਾਥ ਦਿੰਦੇ ਆ। ਅਗਰ ਉਹ ਸਾਥ ਦੇਣ ਤਾਂ ਬਿਲਕੁਲ ਏਕੇ ਦਾ ਕੰਮ ਹੈ, ਕੋਈ ਪ੍ਰੋਬਲਮ ਨਹੀਂ ਆਉਂਦੀ। ਪਰ ਨਾਲ ਵਾਲੇ ਬੰਦੇ ਸਾਥ ਦਿੰਦੇ ਕਿਉਂਕਿ ਉਹਨਾਂ ਨੂੰ ਆਪਣੇ ਕੰਮਾਂ ਦੀ ਹੁੰਦੀ ਹੈ, ਬੰਦੇ ਦੀ ਜਾਨ ਚਲੀ ਜਾਂਦੀ ਹੈ। ਇਹ ਮੇਰੇ ਨਾਲ ਹਾਦਸਾ ਵਾਪਰਿਆ।
ਦੇਖੋ, 20 ਸਾਲ ਪਹਿਲਾਂ ਵੀ ਸਾਡਾ ਉਹੀ ਸੀਗਾ ਤੇ ਅੱਜ 2024 ਚੱਲ ਗਿਆ, ਅੱਜ ਵੀ ਉਹੀ ਕੁਛ ਹੈ। ਸਾਨੂੰ ਯਾਰ ਬਹੁਤ ਧਿਆਨ ਦੇਣ ਦੀ ਲੋੜ ਹੈ ਇਹਨਾਂ ਗੱਲਾਂ ਦੇ ਉੱਪਰ, ਸਾਨੂੰ ਬਹੁਤ ਜ਼ਿਆਦਾ ਗੌਰ ਕਰਨੀ ਚਾਹੀਦੀ ਹੈ ਇਹਨਾਂ ਗੱਲਾਂ ਦੇ ਉੱਪਰ ਵੀ ਅਸੀਂ ਜੇ ਇੰਨਾ ਦੂਰ ਪਰਦੇਸਾਂ ਜਾ ਕੇ ਕੰਮ ਕਾਰ ਕਰਦੇ ਹਾਂ, ਸਾਰੇ ਇਕੱਠੇ ਰਲ ਕੇ ਕੰਮ ਕਰਦੇ ਹਾਂ। ਇਟਾਲੀਅਨ ਲੋਕਾਂ ਦਾ ਆਪਸ 'ਚ ਬਹੁਤ ਜ਼ਿਆਦਾ ਏਕਾ ਹੈ ਤੇ ਸਾਨੂੰ ਵੀ ਆਪਣਾ ਏਕਾ ਬਰਕਰਾਰ ਰੱਖਣਾ ਚਾਹੀਦਾ ਹੈ। ਸਾਨੂੰ ਵੀ ਸਾਰੇ ਰਲ ਮਿਲ ਕੇ ਹੀ ਐਦਾਂ ਸਾਰੇ ਮਸਲਿਆਂ ਦਾ ਹੱਲ ਕਰਨਾ ਚਾਹੀਦਾ ਹੈ। ਜੇ ਆਪਾਂ ਸਾਰੇ ਰਲ ਮਿਲ ਕੇ ਚੱਲਾਂਗੇ ਤਾਂ ਇਨ ਫਿਊਚਰ ਦੇ ਵੀ ਸਾਨੂੰ ਇੱਦਾਂ ਦੀਆਂ ਘਟਨਾਵਾਂ ਸਾਨੂੰ ਦੇਖਣ ਨੂੰ ਨਹੀਂ ਮਿਲਣਗੀਆਂ।
ਤੇ ਬਾਕੀ ਆਪਾਂ ਸਾਰੇ ਹੁਣ ਚੱਲੀਏ ਗੁਰਦੁਆਰਾ ਸਾਹਿਬ ਨੂੰ। ਮੁੰਡੇ ਤਿਆਰ ਹੋ? ਕੁਸ਼ਾਨ ਨੇ ਪੱਗ ਬੰਨ੍ਹ ਲਈ ਆਪਣੇ ਨੇ। ਚੱਲੀਏ ਪੁੱਤਰੀ ਫਿਰ।
ਚਲੋ।
ਅੱਜ ਬੜੀ ਤੇ ਮਹਿੰਦੀ ਲੱਗੀ ਪੱਗ ਗੱਡੀ ਓਏ।
ਅੱਜ ਬੜਾ ਖਿੱਚ ਕੇ ਲੜ ਆਇਆ, ਬਹੁਤ ਔਖਾ ਲੜ ਆਇਆ।
ਬਾਕੀ ਇੱਧਰ ਮਟੇਰੇ ਹੁਣ ਤੇਰੀ ਡੇਟ ਸ਼ੀਟ ਤੇਰੀ ਹੁਣ ਪੇਪਰ ਤੇ ਲੰਘੇ, ਹੁਣ ਇਹ ਉੱਪਰ ਮਟੇਰੇ ਕੋਈ ਚੀਜ਼ ਰੋਜ਼ ਲਿਖਿਆ ਕਰ ਨਵੀਂ ਉੱਪਰ ਇਹਦੇ। ਹੈ ਸਿਮਰਨ?
ਨਹੀਂ ਨਹੀਂ,
ਹਾਂਜੀ ਮੈਮ।
ਰਹਿ ਗਿਆ ਕੋਈ ਪੇਪਰ ਤੇਰਾ?
ਇਹ ਪਹਿਲਾਂ ਮੈਨੂੰ ਟੈਨਸ਼ਨ ਦਿੰਦੇ ਸੀ, ਹੁਣ ਮੈਂ ਮਜ਼ੇ ਕਰ ਰਹੀ, ਮੈਨੂੰ ਨਹੀਂ ਹੈਗੇ ਪੇਪਰ ਹੁਣ।
ਹੁਣ ਤੂੰ ਮੇਰੀ ਕਲਾਸ ਲਾਇਆ ਕਰ ਇੱਧਰ ਦੇਖ, ਠੀਕ ਨਹੀਂ?
ਹਾਂ ਸਹੀ, ਬਰਾਵੋ। ਹੁਣ ਤੂੰ ਆਪਣੇ ਮਾਮੇ ਨੂੰ ਇਟਾਲੀਅਨ ਸਿਖਾਏਗਾ, ਠੀਕ ਹੈ?
ਹਾਂ ਹਾਂ।
ਇਹਨੂੰ ਮਟੇ ਕੇ ਰੱਖ ਲੈ, ਰੋਜ਼ ਇੱਕ ਸੈਂਟੈਂਸ ਸਿਖਾਉਣਾ ਇਹਨੂੰ।
ਪਹਿਲਾਂ ਮੈਂ ਸਟੂਡੈਂਟ ਸੀ, ਹੁਣ ਮੈਂ ਟੀਚਰ ਬਣਾ।
ਹਾਂ, ਹੁਣ ਟੀਚਰ ਬਣ ਜਾ ਮਾਮੇ, ਠੀਕ ਹੈ?
ਯੈਸ।
ਠੀਕ ਹੈ ਦਵਿੰਦਰ?
ਹਾਂਜੀ ਹਾਂ।
ਮਤਲਬ ਪਰਫੈਕਟ ਇਟਾਲੀਅਨ ਬੋਲਦਾ ਇਹ ਤੇ ਤੈਨੂੰ ਬਹੁਤ ਜ਼ਿਆਦਾ ਬੈਨੀਫਿਟ ਹੋਣਾ, ਠੀਕ ਹੈ ਨਾ?
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਇਟਾਲੀਅਨ ਸਿੱਖਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿਹੜੇ ਦੇਸ਼ ਵਿੱਚ ਰਹਿਣਾ ਉੱਥੇ ਦੀ ਬੋਲੀ ਆਉਣੀ, ਆਪਾਂ ਅੱਗੇ ਵੀ ਗੱਲ ਕਰਦੇ ਰਹਿੰਦੇ ਹਾਂ, ਇਹ ਬਹੁਤ ਜ਼ਰੂਰੀ ਆ, ਠੀਕ ਹੈ ਨਾ?
ਹਾਂਜੀ ਹਾਂਜੀ, ਇਹ ਤਾਂ ਹੈ ਜੀ। ਮੈਂ ਤਾਂ ਹੁਣ ਜਦੋਂ, ਹਾਂਜੀ ਹਾਂਜੀ, ਸਹੀ ਹੈ ਜੀ।
ਹਰੇਕ ਪਾਸੇ ਕੰਮ ਆਉਂਦੀ ਹੈ।
ਪਹਿਲਾ ਲੈਸਨ ਹੁਣ ਤੋਂ ਹੀ ਸ਼ੁਰੂ ਕਰਦੇ ਹਾਂ।
ਹਾਂ, ਪਹਿਲਾਂ ਸ਼ੁਰੂ ਤੋਂ ਪਤਾ ਕਿੱਦਾਂ ਹੋ ਗਿਆ? Andiamo, andiamo ਹੁੰਦਾ ਚੱਲੀਏ ਨੂੰ, ਵੀ ਚੱਲੀਏ, andiamo।
ਠੀਕ ਹੈ, Andiamo, ਠੀਕ ਹੈ ਜੀ।
ਤੂੰ ਕਹਿ ਵੀ ਓਕੇ andiamo,
Studiamo, ਪੜੋ।
ਤੋ ਚੱਲੀਏ। ਚੰਗਾ ਸ਼ਮਾ, ਫਿਰ ਅਸੀਂ ਆਏ ਹੈਂ।
ਠੀਕ ਹੈ, ਠੀਕ ਹੈ।
ਤੇ ਬਾਕੀ ਦੋਸਤੋ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਹੁਣ ਜਿਹੜੇ ਨਿੱਕੇ ਨਿੱਕੇ ਬੱਚੇ ਇੱਥੇ ਦੇ ਬੋਰਨ ਹੈ, ਉਹਨਾਂ ਨੂੰ ਪੰਜਾਬੀ ਸਿਖਾਉਣ ਦਾ ਉਪਰਾਲਾ ਆਪਣੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਭਾਈ ਸਾਹਿਬ ਭਾਈ ਇੰਦਰਜੀਤ ਸਿੰਘ ਨੇ ਸ਼ੁਰੂ ਕੀਤਾ। ਤੇ ਕਾਫੀ ਬੱਚੇ ਆਉਂਦੇ ਆ ਪੰਜਾਬੀ ਸਿੱਖਣ ਵਾਸਤੇ। ਤੇ ਤੁਸੀਂ ਵੀ ਜੇ ਆਪਣੇ ਬੱਚਿਆਂ ਨੂੰ ਪੰਜਾਬੀ ਨਾਲ ਜੋੜਨਾ, ਜਿਹੜੇ ਆਪਣੇ ਵੀਰ ਆਪਣੇ ਵਲੋਗ ਦੇਖਦੇ ਆ ਇੱਥੇ ਰੋਮ ਤੋਂ, ਤਾਂ ਗ੍ਰੰਥੀ ਸਾਹਿਬਾਨ ਬਾਬਾ ਜੀ ਨਾਲ ਗੱਲਬਾਤ ਕਰੋ। ਤੇ 2 ਦਿਨ ਲੱਗਦੇ ਜੀ, ਇੱਕ ਐਤਵਾਰ ਨੂੰ ਤੇ ਇੱਕ ਬੁੱਧਵਾਰ ਨੂੰ। ਬੁੱਧਵਾਰ ਨੂੰ 11 ਵਜੇ ਤੋਂ ਲੈ ਕੇ 2 ਵਜੇ ਤੱਕ ਤੇ ਐਤਵਾਰ ਨੂੰ ਆਪਣਾ ਜਦੋਂ ਦੀਵਾਨ ਦੀ ਸਮਾਪਤੀ ਤੋਂ ਬਾਅਦ 'ਚ। ਤੇ ਜੇ ਤੁਸੀਂ ਆਪਣੇ ਬੱਚਿਆਂ ਨੂੰ ਪੰਜਾਬੀ ਨਾਲ ਜੋੜਨਾ ਤਾਂ ਜ਼ਰੂਰ ਬਾਬਾ ਜੀ ਨਾਲ ਸੰਪਰਕ ਕਰੋ। ਇਹ 'ਚ ਹੋਰ ਵੀ ਸੱਭਿਆਚਾਰ ਨੂੰ ਰਿਲੇਟਡ ਤੇ ਗੁਰਬਾਣੀ ਦੇ ਰਿਲੇਟਡ ਵੀ ਕਾਫੀ ਜ਼ਿਆਦਾ ਬੁੱਕਸ ਬਾਬਾ ਜੀ ਨੇ ਇੰਡੀਆ ਤੋਂ ਮੰਗਵਾਈਆਂ ਨੇ ਤੇ ਬੱਚਿਆਂ ਦਾ ਕਾਫੀ ਜ਼ਿਆਦਾ ਰੁਝਾਨ ਹੈ ਤੇ ਮਾਂ ਬਾਪਾਂ ਦਾ ਵੀ। ਅੱਜ ਦੇਖੋ ਵੀਰ ਹੋਣੀ ਬੈਠੇ ਨੇ, ਇਹਨਾਂ ਦੇ ਬੱਚੇ ਵੀ ਆਏ ਹੋਏ ਨੇ ਤੇ ਅਸੀਂ ਆਪਣਾ ਵੀ ਗੁਰਸ਼ਾਨ ਸਿੰਘ ਬੈਠਾ, ਉਹ ਦੇਖੋ ਲੱਗਿਆ ਮੈਂ ਵੀ ਬੁੱਧਵਾਰ ਨੂੰ ਇਹਨੂੰ ਲੈ ਕੇ ਆਉਂਗਾ ਨਾਲ ਤੇ ਸਿੱਖੇਗਾ ਪੰਜਾਬੀ। ਤੇ ਬਾਕੀ ਇੱਧਰ ਮਿਲੋ, ਇਹ ਆਪਣੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਾਹਿਬਾਨ ਬਾਬਾ ਇੰਦਰਜੀਤ ਸਿੰਘ ਨੇ ਭਾਈ ਸਾਹਿਬ ਜੀ, ਤੇ ਇਹ ਤੁਹਾਨੂੰ ਦੱਸਣਗੇ ਵੀ ਸਾਰੀ ਆਪਣੀ ਡਿਟੇਲ ਵੀ ਕਿੱਦਾਂ ਇਹਨਾਂ ਦੇ ਕਿੰਨੇ ਤੋਂ ਕਿੰਨੇ ਇਹਨਾਂ ਦੀ ਕਲਾਸ ਸ਼ੁਰੂ ਹੁੰਦੀ ਹੈ ਬੱਚਿਆਂ ਦੀ, ਕਿੱਦਾਂ ਇਹਨਾਂ ਦੇ ਸਾਰਾ। ਆਪਣਾ ਮੋਬਾਈਲ ਨੰਬਰ ਵੀ ਦੱਸ ਦਿਓ ਆਪਣਾ, ਹਨਾ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਐਤਵਾਰ ਨੂੰ ਦੀਵਾਨ ਦੀ ਸਮਾਪਤੀ ਤੋਂ ਬਾਅਦ 2 ਵਜੇ ਤੋਂ ਲੈ ਕੇ 4 ਵਜੇ ਤੱਕ ਦਾ ਕਲਾਸ 2 ਘੰਟੇ ਦੀ ਹੁੰਦੀ ਹੈ ਜੀ। ਸੋ ਤਕਰੀਬਨ 20-25 ਬੱਚੇ ਪਹੁੰਚੇ ਹੋਏ ਆ ਜੀ। ਸੋ ਬੁੱਧਵਾਰ ਵਾਲੇ ਦਿਨ ਜਿਹੜਾ ਜੀ 11 ਵਜੇ ਤੋਂ ਲੈ ਕੇ 2 ਵਜੇ ਤੱਕ ਕਲਾਸ ਜਿਹੜੀ ਆ ਉਹ ਲਾਈ ਜਾਂਦੀ ਹੈ ਜੀ। ਸੋ ਜਿੰਨੇ ਵੀ ਬੱਚੇ ਜਿਹੜੇ ਨੇ ਹੋਰ ਵੀ ਜੋ ਸਿੱਖਣਾ ਚਾਹੁੰਦੇ ਆ, ਉਹ ਗੁਰਦੁਆਰਾ ਸਾਹਿਬ ਵਿਖੇ ਆ ਸਕਦੇ ਆ ਜੀ, ਨਹੀਂ ਤੇ 3533298520 ਇਹ ਮੇਰਾ ਨੰਬਰ ਹੈ ਜੀ। ਇਹਦੇ ਤੇ ਜੋ ਵੀ ਇਹ ਵਲੋਗ ਵੇਖਦੇ ਆ ਤੇ ਜੇ ਉਹ ਆਪਣੇ ਬੱਚਿਆਂ ਨੂੰ ਸਿਖਾਉਣਾ ਚਾਹੁੰਦੇ ਆ ਤੇ ਇਹਦੇ ਤੇ ਕੰਟੈਕਟ ਕਰ ਸਕਦੇ ਆ, ਤਾਂ ਕਿ ਆਪਾਂ ਬੱਚਿਆਂ ਨੂੰ ਪੰਜਾਬੀ ਸਿਖਾ ਸਕੀਏ ਜੀ।
ਕਲਾਸ ਖਤਮ ਹੋਈ ਬੇਟੇ?
ਹਾਂਜੀ।
ਕੀ ਪੜ੍ਹਿਆ ਅੱਜ ਫਿਰ?
ਅੱਜ
ਅੱਜ ਪੜ੍ਹਾਇਆ ਗੁਰਸ਼ਾਨ ਨੂੰ ਸਕੂਲ ਦੇ ਵਿੱਚ 35 ਅੱਖਰ ਪੰਜਾਬੀ ਅੱਖਰ, ਊੜਾ ਆੜਾ ਈੜੀ ਸੱਸਾ, ਅੱਜ ਇਹ ਪੜ੍ਹਾਇਆ ਨਾ ਸਕੂਲ ਦੇ ਵਿੱਚ। ਅੱਜ ਕਲਾਸ ਦਾ ਪਹਿਲਾ ਦਿਨ ਸੀਗਾ?
ਹਾਂਜੀ।
ਹੁਣ ਫਿਰ ਬੁੱਧਵਾਰ ਨੂੰ ਲੱਗੂਗੀ?
ਹੁਣ ਦਿਨ ਮੈਂ ਪੁੱਛਣੀ।
ਬੁੱਧਵਾਰ ਨੂੰ ਵੀ ਆਊਗੀ, ਦੱਸਿਆ ਬਾਬਾ ਜੀ ਨੇ।
ਅੱਛਾ, ਬੁੱਧਵਾਰ ਨੂੰ।
ਬੁੱਧਵਾਰ ਨੂੰ ਆਏਂਗੇ ਨਾ ਫਿਰ ਪੜ੍ਹਨ ਵਾਸਤੇ ਨਾ?
ਹਾਂਜੀ।
ਮੈਂ ਛੱਡ ਦੂੰਗਾ, ਠੀਕ ਹੈ?
ਓਕੇ।
ਤੇ ਹੁਣ ਟਾਈਮ ਸ਼ਾਮ ਦੇ 5:30 ਹੋ ਗਏ ਮਿੱਤਰੋ। ਗੁਰਦੁਆਰਾ ਸਾਹਿਬ ਤੋਂ ਆ ਕੇ ਨਾ 2-3 ਘੰਟੇ ਰੱਜ ਕੇ ਸੁੱਤਾ, ਨੀਂਦ ਬਹੁਤ ਸੀਗੀ ਆਉਂਦੀ, ਕਿਉਂਕਿ ਰਾਤ ਸ਼ਨੀਵਾਰ ਸੀਗਾ, ਸ਼ਨੀਵਾਰ ਨੂੰ ਵੀਕਐਂਡ ਨੂੰ ਕੰਮ ਕਾਰ ਕਰਦੇ ਅਕਸਰ ਲੇਟ ਹੋ ਜਾਂਦਾ ਆਪਣਾ। ਤੇ ਅੱਜ ਫੇਰ ਐਤਵਾਰ ਹੈ ਤੇ ਹੁਣ ਫੇਰ ਵੀਕਐਂਡ ਹੈ ਤੇ ਅੱਜ ਫੇਰ ਰਾਤ ਨੂੰ 12-1 ਵੱਜ ਜਾਣਾ ਕੰਮ ਕਾਰ ਖਤਮ ਕਰਦੇ ਨਿਬੇੜਦੇ ਨਿਬੇੜਦੇ, ਕਿਉਂਕਿ ਵੀਕਐਂਡ ਨੂੰ ਕੰਮ ਜ਼ਿਆਦਾ ਹੁੰਦਾ ਹੈ। ਤੇ ਬਾਕੀ ਇੱਧਰ ਦੇਖੋ, ਆਹ ਵਾਲਾ ਪੱਖਾ ਨਾ ਯਾਰ, ਬਹੁਤ ਫਾਇਦਾ ਪੱਖੇ ਦਾ ਇਹਦਾ, ਬਹੁਤ ਜ਼ਿਆਦਾ ਫਾਇਦਾ। ਤੁਹਾਨੂੰ ਦਿਖਾਉਂਦਾ, ਆਹ ਦੇਖੋ ਇੱਧਰ ਡੱਬਾ ਦੱਬਣਾ ਨਾ, ਆਹ ਦੇਖੋ ਭਾਫਾਂ ਮਾਰਦਾ ਬਿਲਕੁਲ ਐਨ ਠੰਡੀ ਹਵਾ, ਜਿੱਦਾਂ ਏਸੀ ਨਹੀਂ ਹੁੰਦਾ ਉੱਦਾਂ ਦੀ ਹਵਾ ਮਾਰਦਾ ਇਹ। ਬਹੁਤ ਜ਼ਿਆਦਾ ਫਾਇਦਾ ਹੈ। ਇਹਨੂੰ ਮੈਂ ਇੱਥੇ ਨਾ ਸਵੇਰ ਟਾਈਮ ਲਾ ਲਈਦਾ ਉਰੇ ਆਪਣੇ। ਇਹ ਹੋ ਜਾ ਬੰਦ ਭਾਈ, ਹੋ ਗਿਆ। ਜੇ ਇੱਥੇ ਸਵੇਰੇ ਆਟੇ ਦੇ ਪੇੜੇ ਪੂੜੇ ਕਰੀਦੇ ਆ, ਫਿਰ ਇੱਥੋਂ ਘੁਮਾ ਕੇ ਇਹਨੂੰ ਇੱਦਾਂ ਕਰਕੇ ਲਾ ਲਈਦਾ, ਨਾਲੇ ਆਪਣੇ ਕੰਮ ਕਾਰ ਕਰ ਲਈਦੇ ਆ ਤੇ ਆਪਾਂ ਨੂੰ ਕਾਫੀ ਜ਼ਿਆਦਾ ਫਾਇਦਾ ਹੁੰਦਾ। ਮਤਲਬ ਵੀ ਗਰਮੀ ਬਹੁਤ ਹੁੰਦੀ ਹੈ ਨਾ, ਤਾਂ ਕਰਕੇ ਅੰਦਰ ਆ ਹੁਣ ਤਾਂ ਦੋ ਏਸੀ ਚੱਲਦੇ ਆ ਅੰਦਰ, ਉਹ ਵੀ ਏਸੀ ਤੇ ਪਿਛਲਾ ਏਸੀ ਆਪਾਂ ਦੋਨੇ ਚਲਾ ਤੇ ਟਾਈਮ ਨਾਲੇ। ਉੱਧਰ ਭੱਠੀ ਬਾਲ ਦਈਦੀ ਆ ਤੇ ਉਹ ਤੋਂ ਪਹਿਲਾਂ ਏਸੀ ਚਲਾ ਦਈਦੀ ਆ। ਫਿਰ ਅੰਦਰ ਮਾੜਾ ਮੌਸਮ ਐਨ ਕੰਮ ਕਰਨ ਦੇ ਅਨੁਕੂਲ ਹੋ ਜਾਂਦਾ, ਵਧੀਆ ਹੋ ਜਾਂਦਾ ਮੌਸਮ ਐਨ। ਤੇ ਕਾਸਾ ਵਗੈਰਾ ਆਪਾਂ ਸਾਰੀ ਆਪਣਾ ਚਲਾਤਾ। ਇਹ ਕੀ ਕਹਿੰਦਾ? ਅਨਫੋਰਚੂਨਟਲੀ ਮੋਬਾਈਲ ਓਕੇ। ਤੇ ਇੰਪਾਸਤੋ ਆਪਾਂ ਸਵੇਰੇ ਅੱਜ ਬਣਾ ਗਏ ਸੀਗੇ ਤੇ ਦੇਖੋ ਅੱਜ ਆਪਾਂ ਇੰਨੀ ਇੰਪਾਸਤੋ ਬਣਾਈ ਆ ਤੇ ਸਾਰੇ ਅੱਜ ਆਟੇ ਦੇ ਪੇੜੇ ਆਪਾਂ ਸ਼ਾਮ ਤੱਕ ਖਤਮ ਕਰ ਦੇਣਾ ਜੀ। ਤੇ ਆਟਾ ਆਪਣਾ ਲੈ ਵੀ ਦੇਖੋ ਕਿੰਨਾ ਵਧੀਆ ਹੋਇਆ ਵਾ। ਜਿਹੜੀ ਇੰਪਾਸਤੋ ਹੁੰਦੀ ਹੈ ਨਾ ਆਟੇ ਦੀ, ਉਹਦੇ ਇੱਥੋਂ ਪਤਾ ਲੱਗ ਜਾਂਦਾ, ਦੇਖੋ ਕਿੰਨਾ ਵਧੀਆ ਫਰੈਸ਼ ਐਨ ਬਿਲਕੁਲ ਮੁਲਾਇਮ ਮੁਲਾਇਮ ਆਟਾ ਨਾ, ਮਤਲਬ ਵੀ ਆਪਣੀ ਇੰਪਾਸਤੋ ਐਨ ਲਗਭਗ ਰੈਡੀ ਹੈ, ਬਸ ਹੁਣ ਫਰਿੱਜ ਰੱਖਣ ਦੀ ਲੋੜ ਹੈ ਇਹਨਾਂ ਨੂੰ ਇਕੱਲੀ। ਤੇ ਆਹ ਦੇਖੋ ਸਾਰੇ 15 15 ਆਪਾਂ ਰੱਖਦੇ ਹਾਂ। ਕਈ ਤਾਂ ਰੱਖਦੇ ਆ ਵੀ ਅੱਠ ਅੱਠ ਪੇੜੇ ਰੱਖਦੇ ਆ, ਵੀ ਚਾਰ ਆਹ ਲਾਈਨ ਦੇ ਵਿੱਚ ਤੇ ਤਿੰਨ ਇੱਦਾਂ, ਵੀ 12 ਹੋ ਜਾਂਦੇ ਆ। ਪਰ ਆਪਾਂ ਨਹੀਂ, ਆਪਾਂ ਰੱਖਦੇ ਹਾਂ ਤਿੰਨ ਇੱਦਾਂ ਤੇ ਪੰਜ ਇੱਕ ਪਾਸੇ ਨੂੰ, 15 ਪੇੜੇ ਆਪਾਂ ਇੱਕ ਡੱਬੇ ਵਿੱਚ ਰੱਖਦੇ ਹਾਂ ਆਪਣੇ ਵਿੱਚ। ਤੇ ਹੁਣ ਆਟੇ ਰੱਖਦੇ ਹਾਂ ਫਰਿੱਜ ਦੇ ਵਿੱਚ। ਆਟਾ ਲਗਭਗ ਪਹਿਲਾਂ ਨਾ ਆਪਾਂ ਤਿਆਰ ਕਰ ਲਈਦਾ ਤੇ ਜਦੋਂ ਆਟਾ ਤਿਆਰ ਹੋ ਜਾਂਦਾ ਹੁਣ ਜਾ ਕੇ ਰੱਖ ਦੇਣਾ ਫਰਿੱਜ ਦੇ ਵਿੱਚ, ਫਿਰ ਜਿਉਂ ਜਿਉਂ ਕੰਮ ਆਪਣਾ ਚੱਲੀ ਜਾਣਾ ਤੇ ਫਰਿੱਜੋਂ ਆਟਾ ਬਾਹਰ ਕੱਢੀ ਜਾਣਾ ਆਪਣਾ। ਐਤਵਾਰ ਨੂੰ ਆਰਡਰ ਆਪਣੇ ਟਾਈਮ ਨਾਲ ਆਉਣ ਲੱਗ ਜਾਂਦੇ ਆ। ਕਬਾਬ ਆਰਡਰ। Come? Sì, lo dico piadina, panino o piatto, kebab facciamo tre forme noi. Pomodori, cipolla, verza bianca, allora zucchine fritte, salsa yogurt e salsa piccante. ਤੇ ਉਹਨਾਂ ਨੇ ਆਰਡਰ ਕੀਤੇ ਆਪਾਂ ਨੂੰ ਤਿੰਨ ਕਬਾਬ ਆਰਡਰ ਕੀਤੇ ਆ। ਜਿੰਨੇ ਵੀ ਆਪਣੇ ਆਰਡਰ 7 ਕਿਲੋਮੀਟਰ ਦੇ ਅੰਦਰ ਅੰਦਰ ਆਉਂਦੇ ਆ, ਉਹਨਾਂ ਤੋਂ ਆਪਾਂ ਚਾਰਜ ਕਰਦੇ ਆ 1 ਯੂਰੋ ਕੰਸੇਨੀਆ ਦਾ, ਵੀ ਆਰਡਰ ਕਰਨ ਦਾ 1 ਯੂਰੋ ਐਕਸਟਰਾ। ਜੋ ਸਮਾਨ ਲੈਣਗੇ ਉਹਦੇ ਪੈਸੇ ਦੇਣੇ ਦੇਣੇ ਆ, ਤੇ ਉਸ ਤੋਂ ਇਲਾਵਾ 1 ਯੂਰੋ ਐਕਸਟਰਾ ਦੇਣਗੇ ਉਹ ਜਿਹੜਾ ਆਪਣਾ ਉੱਥੇ ਡਿਲੀਵਰੀ ਦਾ ਚਾਰਜ। ਜਿਹੜੇ 7 ਕਿਲੋਮੀਟਰ ਤੋਂ ਐਕਸਟਰਾ ਜਾਂਦੇ ਆ ਉੱਪਰ, ਮੰਨ ਲਓ ਭਾਵੇਂ 7.1 ਹੋਵੇ, 2 ਹੋਵੇ, 8 ਕਿਲੋਮੀਟਰ ਤੱਕ ਆਪਾਂ ਆਪਣੇ ਆਰਡਰ ਕਰਦੇ ਆ, ਉੱਥੇ ਆਪਾਂ ਚਾਰਜ ਕਰਦੇ ਹਾਂ 2 ਯੂਰੋ। ਜਿਹੜਾ ਆਹ ਵਾਲਾ ਆਰਡਰ ਆਪਣਾ ਇਹ 7.5 ਕਿਲੋਮੀਟਰ ਤੇ ਦੂਰੋਂ ਆਇਆ ਤੇ ਆਪਾਂ 2 ਯੂਰੋ ਐਕਸਟਰਾ ਚਾਰਜ ਇਹਦੇ ਉੱਪਰ ਲਾਉਨੇ ਆ। Eccolo ਮਿੱਤਰੋ, ਦੇਖੋ ਫੌਜੀ ਸਾਹਿਬ ਵੀ ਆਪਣੇ ਆਏ ਨੇ। ਕਿੱਦਾਂ Danilo, come stai? Tutto bene?
Tutto bene.
Guarda, ਫੌਜੀ ਸਾਹਿਬ ਵਾਸਤੇ ਪੀਜ਼ਾ ਆਪਾਂ ਤਿਆਰ ਕਰਕੇ ਲੈ ਕੇ ਆਏ ਮਿੱਤਰੋ। Salsiccia, quattro formaggi ਤੇ ਨਾਲ ਪਾਈਆਂ ਲਾਲ ਲਾਲ ਤਿੱਖੀਆਂ ਤਿੱਖੀਆਂ ਮਿਰਚਾਂ।
Calabrisella top, migliore pizzeria di Roma.
<laughs> Tu sei bravo, dai.
Migliore pizzaiolo Nagra. Singh Nagra.
<laughs> Mo te faccio vedere. Lui?
Singh David.
Davinder.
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 Singh Davinder.
Allora, Singh Davinder Punjabi ਚ।
Punjabi ਚ।
Italian Davide.
Italian Davide.
Davide. Lui da oggi in poi chiama?
Davide.
Davide. Davide, saluta.
Saluta.
Danilo.
No, <laughs> esatto,
io Danilo, tu Davide, io Danilo.
Fare così.
Saluta.
ਆਪਣਾ ਜਿਹੜਾ ਹੱਥ ਮਿਲਾਉਣਾ ਹੈ ਤਾਂ ਆਪਣਾ ਨਾਮ ਦੱਸਣਾ ਵੀ sono Davide, ਏਦਾਂ।
ਠੀਕ ਹੈ ਜੀ।
Sono Nagra.
Piacere, sono Danilo.
Sono Davide.
Piacere.
Lui Gurshan.
Un bacio, bacio.
Bravo ragazzo, questo qua.
Bravo, bravo, bravo.
Tutto a posto?
Era piccolo piccolo così, ma è grande grande così.
Ma tu hai sentito Latina che è successo?
Sì, ho sentito, storia triste.
Capito? Tutto il telegiornale italiano chiedono tutta questa cosa, fanno vedere tutto il giorno adesso.
Storia triste.
Però non deve fare così, così, vero?
Storia triste.
Italy ਦੇ ਸਾਰੇ ਹੀ ਜਿੰਨੇ ਵੀ ਨਾ ਆਪਣੇ ਨਿਊਜ਼ ਚੈਨਲ, ਸਾਰੇ ਚੈਨਲ ਉੱਤੇ ਇੱਕੋ ਖਬਰ ਘੁੰਮਦੀ ਆ ਆਪਣੇ ਮੁੰਡੇ ਸਤਨਾਮ ਦੀ, ਜੋ ਲਤੀਨਾ ਦੇ ਵਿੱਚ ਹੋਇਆ ਹੈ, ਤੇ ਸਾਰੇ ਹੀ ਨਿੰਦਿਆ ਕਰਦੇ ਆ, ਸਾਰੇ ਨਿਖੇਧੀ ਕਰਦੇ ਆ ਉਹ ਮਾਲਕ ਦੀ ਵੀ ਇੱਦਾਂ ਨਹੀਂ ਕਰਨਾ ਚਾਹੀਦਾ ਸੀਗਾ ਉਹਨੂੰ।
ਜੇ ਸੱਟ ਫੇਟ ਚਲੋ ਕੰਮ ਦੇ ਉੱਪਰ ਲੱਗ ਵੀ ਜਾਂਦੀ ਆ ਨਾ, ਕੋਈ ਮਰਜ਼ੀ ਗੱਲਬਾਤ ਹੋ ਜਾਂਦੀ ਆ, ਤਾਂ ਸੱਟ ਫੇਟ ਚਲੋ ਲੱਗਦੀ ਰਹਿੰਦੀ ਹੈ ਕੰਮਾਂ ਕਾਰਾਂ ਦੇ ਉੱਤੇ, ਪਰ ਫਰਜ਼ ਬਣਦਾ ਉਹਦਾ ਉਹਨੂੰ ਚੱਕ ਕੇ ਹਸਪੀਟਲ ਲੈ ਕੇ ਜਾਣਾ। ਤੇ ਮੰਨ ਲਾ ਉਹਨੇ ਜੋ ਕੀਤਾ ਉਹ ਬਿਲਕੁਲ ਸਹੀ ਨਹੀਂ ਕੀਤਾ। ਆਪਣੇ ਅੱਜ ਇੱਕ ਲੇਡੀਜ਼ ਆਈ ਸੀਗੀ ਤੇ ਉਹ ਗੱਲ ਕਹਿੰਦੀ ਸੀ, ਕਹਿੰਦੀ ਵੀ ਉਹਨੂੰ ਜੇਲ੍ਹ ਹੋ ਜਾਣੀ ਆ, ਜੇਲ੍ਹ 'ਚ ਟੀਵੀ ਲੱਗਿਆ ਹੋਣਾ, ਵੀ ਉਹਦਾ ਕੋਈ ਫਾਇਦਾ ਨਹੀਂ, ਵੀ ਮੈਂ ਚਾਹੁੰਦੀ ਆ ਵੀ ਉਹਨੂੰ ਉੱਦਾਂ ਹੀ ਸਜ਼ਾ ਮਿਲੇ ਜਿੱਦਾਂ ਸਤਨਾਮ ਨੂੰ ਹੋਇਆ, ਬਿਲਕੁਲ ਉਹ ਉੱਦਾਂ ਹੀ ਹੋਵੇ। ਇੱਥੇ ਤੱਕ ਕਿ ਇਟਾਲੀਅਨ ਲੋਕ ਉਹ ਗੱਲ ਦੀ ਨਿਖੇਧੀ ਕਰਦੇ ਆ। ਤੇ ਬਾਕੀ ਇੱਥੇ ਨਾ ਕਿ ਇਟਲੀ ਦੇ ਵਿੱਚ ਇੱਕ ਸੰਸਥਾ ਏ, CGIL ਨਾਂ ਦੀ ਸੰਸਥਾ ਏ, ਜਿਹੜੀ ਲੇਬਰ ਦੇ ਹੱਕ ਦੇ ਵਿੱਚ ਸਦਾ ਹੀ ਖੜ੍ਹਦੀ ਆਈ ਆ। ਕੋਈ ਵੀ ਲੇਬਰ ਨੂੰ ਪ੍ਰੋਬਲਮ ਹੋਵੇ ਤਾਂ CGIL ਦੀ ਸੰਸਥਾ ਮੂਹਰੇ ਹੋ ਕੇ ਆਉਂਦੀ ਆ ਤੇ ਹੁਣ ਵੀ ਉਹ ਆਪਣਾ ਪੂਰਾ ਯੋਗਦਾਨ ਨਿਭਾਉਂਦੀ ਆ ਆਪਣੇ ਪੰਜਾਬੀ ਭਾਈਚਾਰੇ ਦੇ ਨਾਲ ਰਲ ਕੇ, ਵਿੱਚ ਇਟਾਲੀਅਨ ਲੋਕ ਵੀ ਬਹੁਤ ਸਾਥ ਦਿੰਦੇ ਆ। ਤੇ ਕੱਲ੍ਹ ਵੀ ਪ੍ਰੋਟੈਸਟ ਕੀਤਾ ਸੀਗਾ ਆਪਣੇ ਲਤੀਨਾ ਦੇ ਵਿੱਚ ਪ੍ਰਫੈਤੂਰੇ ਦੇ ਅੱਗੇ, ਤੇ ਕੱਲ੍ਹ ਸ਼ਾਮ ਨੂੰ ਸੀਗਾ ਪ੍ਰੋਟੈਸਟ ਤੇ ਫਿਰ ਮੰਗਲਵਾਰ ਨੂੰ ਫਿਰ ਦੁਬਾਰਾ ਸ਼ਾਮ ਨੂੰ 3 ਕੁ ਵਜੇ ਤੋਂ ਲੈ ਕੇ ਬਾਅਦ ਵਿੱਚ ਪ੍ਰੋਟੈਸਟ ਕਰਨਾ ਉਹਨਾਂ ਨੇ ਪ੍ਰਫੈਤੂਰੇ ਦੇ ਅੱਗੇ। ਕੱਲ੍ਹ ਤਾਂ ਖੈਰ ਚਲੋ ਨਹੀਂ ਜਾ ਹੋਇਆ ਆਪਾਂ ਤੋਂ, ਕਿਉਂਕਿ ਸ਼ਨੀਵਾਰ ਨੂੰ ਕੰਮ ਕਾਰ ਕਰਕੇ ਵੀ ਥੋੜ੍ਹੀ ਪ੍ਰੋਬਲਮ ਆ ਜਾਂਦੀ ਹੈ, ਇੱਕ ਸਡਨਲੀ ਪਤਾ ਲੱਗਿਆ ਆਪਾਂ ਨੂੰ। ਤੇ ਬਾਕੀ ਮੰਗਲਵਾਰ ਦਾ ਆਪਾਂ ਜ਼ਰੂਰ ਬਣਾਵਾਂਗੇ, ਜੇ ਮੇਰਾ ਸਬੱਬ ਬਣਿਆ ਤਾਂ ਮੈਂ ਖੁਦ ਹੀ ਜਾਊਂਗਾ ਤੇ ਨਹੀਂ ਆਪਣੇ ਮੈਂ ਫਾਦਰ ਸਾਹਿਬ ਨੂੰ ਭੇਜੂੰਗਾ ਵੀ ਉਹ ਵੀ ਜਾ ਕੇ ਪ੍ਰੋਟੈਸਟ ਦੇ ਵਿੱਚ ਸ਼ਾਮਲ ਹੋਣ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ। ਇੱਦਾਂ ਦੀ ਘਟਨਾ ਕਿਸੇ ਨਾਲ ਵੀ ਯਾਰ ਹੋ ਸਕਦੀ ਆ। ਤੇ ਬਾਕੀ ਮੈਂ ਤੁਹਾਨੂੰ ਵੀ ਸਾਰਿਆਂ ਨੂੰ ਅਪੀਲ ਕਰਦਾ, ਜਿਹੜੇ ਆਪਣੇ ਵੀਰ ਭੈਣ ਭਰਾ ਆਪਣੇ ਵਲੌਗ ਦੇਖਦੇ ਆ ਤੇ ਰੋਮ ਦੇ ਨੇੜੇ ਤੇੜੇ ਰਹਿੰਦੇ ਆ ਜਾਂ ਕਿਤੇ ਕਿਸੇ ਦਾ ਸਬੱਬ ਬਣਦਾ ਵੀ ਹਾਂ, ਟਾਈਮ ਵੀ ਲੱਗਦਾ ਵੀ ਹਾਂ ਆਪਾਂ ਜਾ ਸਕਦੇ ਹਾਂ, ਤਾਂ ਜ਼ਰੂਰ ਆਪਾਂ ਨੂੰ ਜਾਣਾ ਚਾਹੀਦਾ ਉੱਥੇ। ਤੇ ਬਾਕੀ ਮਿੱਤਰੋ, ਅੱਜ ਆਪਣਾ ਥੋੜ੍ਹਾ ਵਲੌਗ ਵੀ ਥੋੜ੍ਹਾ ਇੱਦਾਂ ਰਿਹਾ, ਕਿਉਂਕਿ ਜਿੰਨੇ ਵੀ ਆਪਣੀ ਸ਼ੌਪ ਤੇ ਸਾਰੇ ਕਸਟਮਰ ਆਪਣੀ ਦੁਕਾਨ ਤੇ ਜਿੰਨੇ ਵੀ ਆਏ ਆ ਤੇ ਸਭ ਨੂੰ ਪਤਾ ਵੀ ਆਪਾਂ ਇੰਡੀਅਨ ਹੈ, ਤੇ ਟੀਵੀ ਚੈਨਲ ਉੱਤੇ ਸਾਰੀ ਖਬਰ ਚੱਲਦੀ ਹੈ, ਸਾਰੇ ਇੱਕੋ ਗੱਲ ਕਰਦੇ ਸੀਗੇ ਵੀ ਕੀ ਬਣਿਆ ਨਾ, ਵੀ ਇੱਦਾਂ ਨਹੀਂ ਹੋਣਾ ਚਾਹੀਦਾ ਸੀਗਾ। ਮਤਲਬ ਵੀ ਕੰਮ ਕਰਨ ਨੂੰ ਵੀ ਰੂਹ ਨਹੀਂ ਕੀਤੀ ਹੈਗੀ, ਜਿਹੜੇ ਨੇ ਵੀ ਆਉਣਾ ਸਭ ਨੇ ਇਹੀ ਗੱਲ ਕਰਨੀ। ਤੇ ਬਾਕੀ ਆਪਾਂ ਬਸ ਹੁਣ ਆਪਣਾ ਕੰਮ ਕਾਰ ਸਾਰਾ ਮਿੱਤਰੋ ਫਾਈਨਲ ਆਪਾਂ ਨਿਬੇੜਤਾ ਆਪਣਾ, ਤੇ ਬਾਕੀ ਵਲੌਗ ਇੱਥੇ ਆਪਾਂ ਆਪਣਾ ਜਿਹੜਾ ਬੰਦ ਕਰਦੇ ਹਾਂ। ਤੁਹਾਨੂੰ ਜੇ ਆਪਣਾ ਜਿਹੜਾ ਵਲੌਗ ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਅਰਦਾਸ ਕਰਿਓ ਸਤਨਾਮ ਸਿੰਘ ਵਾਸਤੇ, ਪਰਮਾਤਮਾ ਉਹਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਤੇ ਭੈਣ ਨੂੰ ਆਪਣਾ ਭਾਣਾ ਮੰਨਣ ਦਾ ਬਲ ਬਖਸ਼ੇ। ਕੱਲ੍ਹ ਨੂੰ ਮਿਲਾਂਗੇ ਸਵੇਰੇ ਇੱਕ ਸੋਹਣੇ ਵਲੌਗ ਦੇ ਵਿੱਚ, ਤਦ ਤੱਕ ਲਈ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।